ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬਿਰਾਜਮਾਨ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਵਾਹ 1985 ਚ ਜਦੋਂ ਅਸੀਂ ਦਲ ਬਣਾਇਆ ਯੂਨਾਈਟਿਡ ਅਕਾਲੀ ਦਲ ਬਾਬਾ ਜੋਗਿੰਦਰ ਸਿੰਘ ਨੇ, ਉਦੋਂ ਤੋਂ ਜਥੇਦਾਰ ਸੂਰਤ ਸਿੰਘ ਦੇ ਨਾਲ। ਸਾਡੇ ਕੋਲ ਕਿਹੜਾ ਦਫ਼ਤਰ ਸੀ ਅੰਮ੍ਰਿਤਸਰ, ਉਹ ਜਥੇਦਾਰ ਜਗਦੇਵ ਸਿੰਘ ਤਲਵੰਡੀਆਂ ਸਾਨੂੰ ਦਿੱਤਾ ਸੀ ਤੇ ਉਹਦਾ ਦਫ਼ਤਰ ਸਕੱਤਰ ਜਥੇਦਾਰ ਸੂਰਤ ਸਿੰਘ ਖਾਲਸਾ, ਭਾਈ ਗੁਰਦਰਸ਼ਨ ਸਿੰਘ ਬਾਈਗਾ ਤੇ ਸਰਦਾਰ ਅਵਤਾਰ ਸਿੰਘ ਅੰਮ੍ਰਿਤਸਰ ਤੋਂ, ਤਿੰਨ ਚਲਾਉਂਦੇ ਸੀ। ਔਰ ਉਦੋਂ ਤੋਂ ਲਗਾਤਾਰ ਅਸੀਂ ਇੱਕ ਪਰਿਵਾਰ ਵਾਂਗੂ ਰਹੇ। ਇੰਗਾਂ ਜਿਹੀਆਂ ਘਟਨਾਵਾਂ ਅੱਖਾਂ ਮੂਹਰੇ ਲੰਘ ਰਹੀਆਂ, ਜਿਨ੍ਹਾਂ ਨੂੰ ਬੋਲਣ ਨੂੰ ਘੰਟਿਆਂ ਬੱਧੀ ਸਮਾਂ ਲੱਗ ਸਕਦਾ। ਲੰਮਾ ਲੰਮਾ ਸਮਾਂ ਉਹ ਦ੍ਰਿੜਤਾ ਦੇ ਨਾਲ ਇੱਕ ਥਾਂ ਤੇ ਇੱਕ ਸੋਚ ਤੇ ਖੜ੍ਹ ਕੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਜੋ ਕਹਿੰਦੇ ਸਨ, ਬਾਬਾ ਜੋਗਿੰਦਰ ਸਿੰਘ ਜੋ ਕਹਿੰਦੇ ਸਨ, ਉਸ ਤੇ ਖੜ੍ਹ ਕੇ ਇਹਨਾਂ ਨੇ ਪਹਿਰਾ ਦਿੱਤਾ। ਉਹਨਾਂ ਦੇ ਸਾਥੀ ਦਰਸ਼ਨ ਸਿੰਘ ਰਕਬਾ, ਪ੍ਰਿੰਸੀਪਲ ਭੁਪਿੰਦਰ ਸਿੰਘ ਹੋਣੀ ਜੋ ਉਹਨਾਂ ਦੇ ਸਾਥੀ ਸਨ ਔਰ ਉਹ ਵੀ ਬੈਠੇ ਹਨ, ਕਦੇ ਕੋਈ ਉਹਨੇ ਢਿਲਾਈ ਦੀ ਗੱਲ ਨਹੀਂ ਕੀਤੀ। ਔਰ 1986 ਚ ਸਭ ਤੋਂ ਵੱਡਾ ਅਸੀਂ ਜੋ ਐਕਸ਼ਨ ਕੀਤਾ, ਉਹ ਵਿਧਾਨ ਸਭਾ ਦਾ ਘਿਰਾਓ ਕੀਤਾ। ਬਾਬਾ ਜੋਗਿੰਦਰ ਸਿੰਘ ਦਾ ਸੁਪੁੱਤਰ ਭਾਈ ਜਗਜੀਤ ਸਿੰਘ 2 ਦਿਨ ਪਹਿਲਾਂ ਸਰਕਾਰ ਦੀਆਂ ਏਜੰਸੀਆਂ ਨੇ ਸ਼ਹੀਦ ਕਰਤਾ, ਪਰ ਅਸੀਂ ਉਹ ਪ੍ਰੋਗਰਾਮ ਮੁਲਤਵੀ ਨਹੀਂ ਕੀਤਾ। 21 ਮਾਰਚ 1986 ਨੂੰ ਜਦੋਂ ਅਸੀਂ ਘਿਰਾਓ ਕਰਨ ਜਾ ਰਹੇ ਸੀ, ਜਿਹੜੀ ਅੱਗੇ ਗੱਡੀ ਸੀ ਉਹ ਤੇ ਬਾਬਾ ਜੋਗਿੰਦਰ ਸਿੰਘ ਜੀ, ਜਥੇਦਾਰ ਉਜਾਗਰ ਸਿੰਘ ਸੇਖਵਾਂ, ਹੋਰ ਆਗੂ ਖੜ੍ਹੇ ਸਨ। ਮੈਂ, ਚਮਕੌਰ ਸਿੰਘ ਰੋਡੇ, ਬਲਵਿੰਦਰ ਸਿੰਘ ਬੁੱਟਰ, ਕੁਝ ਹੋਰ ਨੌਜਵਾਨ ਯੋਧੇ, ਅਸੀਂ ਉਹ ਜੀਪ ਦੇ ਮਗਰ ਸੀ। ਸਾਨੂੰ ਵੱਡੇ ਬੰਦੇ ਦੱਸਦੇ ਸੀ ਕਿ ਤੁਹਾਡੇ ਤੇ ਅੱਥਰੂ ਗੈਸ ਜਦੋਂ ਸਿੱਟੀ ਗਈ, ਕੋਈ ਪਾਣੀ ਦਾ ਪ੍ਰਬੰਧ ਰੱਖੋ। ਅਸੀਂ ਅਣਜਾਣ ਸੀ, ਸਾਨੂੰ ਪਤਾ ਨਹੀਂ ਸੀ, ਜੋਸ਼ 'ਚ ਸੀ ਤੇ ਪੁਲਿਸ ਨੇ ਫਾਇਰਿੰਗ ਵੀ ਕੀਤੀ, ਜਿਹਦੇ ਨਾਲ ਦੋ ਬੰਦੇ ਸ਼ਹੀਦ ਹੋ ਗਏ, ਅਨੇਕਾਂ ਜ਼ਖਮੀ ਹੋ ਗਏ ਤੇ ਜਥੇਦਾਰ ਸੂਰਤ ਸਿੰਘ ਖਾਲਸਾ ਬਹੁਤ ਭੈੜੀ ਤਰ੍ਹਾਂ ਜ਼ਖਮੀ ਹੋ ਗਿਆ। ਇਹਦੇ ਸਿਰ 'ਚ ਇੰਨੀਆਂ ਸੱਟਾਂ ਵੱਜ ਗਈਆਂ ਤੇ ਬੇਹੋਸ਼ ਹੋ ਕੇ ਇਹ ਧਰਤੀ ਤੇ ਡਿੱਗ ਪਿਆ। ਮੈਂ ਇਹਨੂੰ ਚੱਕਣ ਵਾਲਾ ਬੰਦਾ ਸੀ ਕਿ ਜਾ ਕੇ ਬਾਂਹ ਫੜੀ ਕਿ ਕੋਈ ਨਾ ਸੰਭਲੋ। ਓਨੇ ਚਿਰ ਨੂੰ ਜੈਕਾਰੇ ਬੁਲਾਉਂਦੀ ਹੋਈ ਹਜ਼ਾਰਾਂ ਦੀ ਗਿਣਤੀ ਸੰਗਤ ਨੇ ਪੂਰਾ ਘਿਰਾਓ ਕਰ ਲਿਆ ਵਿਧਾਨ ਸਭਾ ਦਾ। ਉਹ ਸੀਸਿਆਂ ਵਿੱਚ ਦੀ ਜਦੋਂ ਹਰੀ ਸਿੰਘ ਜੀਰਾ ਵੇਖਣ ਲੱਗਿਆ ਤੇ ਬਲਦੇਵ ਸਿੰਘ ਬਰਾੜ ਜੀਰੇ ਵਾਲੇ ਉਹਨਾਂ ਨੂੰ ਸ੍ਰੀ ਸਾਹਿਬ ਲੈ ਕੇ ਪੈ ਗਏ ਅੰਦਰ ਨੂੰ। ਇਸ ਕਰਕੇ ਉਦੋਂ ਤੋਂ ਇਹ ਜਥੇਦਾਰ ਉਦੋਂ ਵੀ ਨਹੀਂ ਡੋਲਿਆ। ਕੁੱਟ ਖਾ ਕੇ ਸਿਰ 'ਚ ਜ਼ਖਮ ਹੋ ਗਏ, ਪਰ ਫੇਰ ਵੀ ਪ੍ਰੈਸ ਨੂੰ ਕੁਝ ਨਾ ਕੁਝ ਕਿਹਾ ਲਗਾਤਾਰ। ਉਦੋਂ ਤੋਂ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਵੱਡੇ ਵੱਡੇ ਲੋਕ ਡੋਲ ਗਏ, ਕੋਈ ਬਾਦਲ ਚ ਉੱਠ ਗਿਆ, ਕੋਈ ਟੋਪੀ ਚ ਉੱਠ ਗਿਆ, ਕੋਈ ਕਾਂਗਰਸੀ ਬਣ ਗਿਆ, ਕੋਈ ਉਹਨਾਂ ਨੂੰ ਵੋਟਾਂ ਪਾਉਣ ਲੱਗ ਗਏ। ਕੋਈ ਅਸੀਂ, ਮੈਂ ਤੇ ਸੂਰਤ ਸਿੰਘ ਖਾਲਸਾ, ਕੁਝ ਹੋਰ ਬੰਦੇ ਨਾ ਅੱਜ ਤੱਕ ਕਿਸੇ ਨੂੰ ਵੋਟ ਪਾਈ, ਨਾ ਕਿਸੇ ਪਾਰਟੀ 'ਚ ਗਏ। ਇਸ ਕਰਕੇ ਜਦੋਂ ਨੇ ਆ ਵੀ ਲਾਇਆ ਮੋਰਚਾ ਔਰ ਮੈਂ ਇਹਦੇ ਕੋਲੇ 18 ਤਰੀਕ ਨੂੰ ਆਇਆ, ਮੈਂ ਆਖਿਆ ਨਹੀਂ ਲਾਉਣਾ ਚਾਹੀਦਾ, ਭੁੱਖ ਹੜਤਾਲ ਨਹੀਂ ਕਰਨੀ ਚਾਹੀਦੀ। ਅੰਦਰ ਪਿਆ ਕਿਉਂਕਿ ਸਾਡਾ ਮਿੱਤਰ ਵੀ ਸੀ ਤੇ ਮੇਰੇ ਪਿਤਾ ਸਮਾਨ ਵੀ ਸੀ। ਮੈਂ ਆਖਿਆ ਗਲਤ ਕੀਤਾ ਆਪਾਂ, ਨਹੀਂ ਲਾਉਣਾ ਚਾਹੀਦਾ। ਇਹ ਮੈਨੂੰ ਕਹਿੰਦਾ ਗੁਰਦੀਪ ਸਿੰਘ ਬਠਿੰਡੇ ਹੋਣੀਂ ਆਉਣਗੇ। ਮੈਂ ਆਖਿਆ ਨਹੀਂ ਆਉਣਗੇ। ਉਹ ਨਾਰਾਜ਼ ਆ ਕਿ ਕਿਉਂ ਲਾਇਆ। ਇਹ ਕਹਿੰਦਾ ਕੋਈ ਨਾ, ਫਿਰ ਮੈਂ ਲਾ ਲਿਆ, ਤੁਸੀਂ ਲਿਆਓ। ਉਹਨਾਂ ਨੇ ਤਾਂ ਫਿਰ ਆ ਹੀ ਜਾਣਾ ਸੀ। ਜਦੋਂ ਆ ਗਏ ਤੇ ਗੁਰਦੀਪ ਸਿੰਘ ਬਠਿੰਡੇ ਨੂੰ ਉਸ ਕਮੇਟੀ ਦਾ ਕਨਵੀਨਰ ਬਣਾਤਾ, ਜਿਹੜੀ ਕਮੇਟੀ 'ਚ ਆਉਣ ਵਾਲੇ ਸਮੇਂ 'ਚ ਤਸ਼ੱਦਦ ਹੋਣਾ ਸੀ। ਇਸ ਆ ਗੁਰਦੁਆਰਾ ਸਾਹਿਬ ਉਹ ਸਮਾਂ ਵੀ ਆਇਆ ਬੈਠਾ ਮੋਹਕਮ ਸਿਉਂ, ਜਦੋਂ ਇੱਥੇ ਬਹਿਣ ਨੂੰ ਥਾਂ ਨਹੀਂ ਸੀ ਬਹਿਣ ਨੂੰ। ਜੇ ਕੋਈ ਬਹਿਣ ਨੂੰ ਥਾਂ ਮਿਲ ਜਾਂਦਾ ਸੀ ਕਿਸੇ ਨੂੰ, ਉਹ ਵੱਡੇ ਭਾਗ ਸਮਝਦਾ ਸੀ ਕਿ ਮੈਨੂੰ ਅੰਦਰ ਬਹਿਣ ਨੂੰ ਥਾਂ ਮਿਲ ਗਿਆ। ਤੇ ਜੇ ਬੋਲਣ ਨੂੰ ਮਿਲ ਜਾਂਦਾ ਸੀ, ਉਹ ਕਹਿੰਦੇ ਸ਼ੁਕਰ ਆ ਮੈਨੂੰ ਸੂਰਤ ਸਿੰਘ ਖਾਲਸੇ ਦੀ ਸਟੇਜ ਤੇ ਬੋਲਣ ਨੂੰ ਥਾਂ ਮਿਲ ਗਿਆ। ਪੰਜਾਬ ਦਾ ਕੋਈ ਬੰਦਾ ਇਹੋ ਜਿਹਾ ਨਹੀਂ ਰਿਹਾ, ਧਾਰਮਿਕ ਰਾਜਨੀਤਿਕ ਜੇ ਕੋਈ ਗਾਉਣ ਵਾਲਾ ਹੋਵੇ, ਉਹ ਜਿਹਨੇ ਹਸਨਪੁਰ ਹਾਜ਼ਰੀ ਨਾ ਭਰੀ ਹੋਵੇ, ਕਿਉਂਕਿ ਸੰਘਰਸ਼ ਜੋਰਾਂ ਤੇ ਸੀ। ਤੇ ਜਦੋਂ ਅੱਜ ਉੱਠ ਉੱਠ ਕੇ ਬੋਲ ਕੇ ਚਲੇ ਜਾਂਦੇ ਸੀ ਇੱਥੋਂ, ਮੈਂ ਹੈਰਾਨ ਸੀ। ਇੱਥੇ ਕੌਮ ਦੀ ਏਕਤਾ ਦੀ ਗੱਲ ਕਰਦੇ ਹੋ, ਅਸੀਂ ਬੈਠਣ ਨੂੰ ਤਿਆਰ ਨਹੀਂ 2 ਮਿੰਟ, ਉਹ ਕਿਹੜੇ ਕੰਮ ਆ ਗਏ? ਸੂਰਤ ਸਿੰਘ ਖਾਲਸੇ ਦੀ ਇਹ ਜਿਹੜੀ ਕੁਰਬਾਨੀ ਆ, ਉਹ ਤੋਂ ਵੱਡੇ ਉਹਦਾ ਭੋਗ ਹੋਵੇ ਅਸੀਂ 10 ਮਿੰਟ ਬਹਿ ਵੀ ਨਹੀਂ ਸਕਦੇ, ਕੌਮ ਇਕੱਠੀ ਕਿਵੇਂ ਹੋ ਜੂਗੀ? ਉਹ ਬੰਦੇ ਨੇ ਆਪਦਾ ਜੀਵਨ ਦਾਅ ਤੇ ਲਾਤਾ। ਪੰਜ ਲੜਕੀਆਂ, ਇੱਕ ਪੁੱਤਰ ਉਹਦਾ ਅਮਰੀਕਾ 'ਚ ਸੈੱਟ, ਆਪ ਮਾਸਟਰ, ਉਹਦਾ ਜਮਾਈ ਸਿੰਦਰਪਾਲ ਸਿੰਘ ਭੋਲਾ ਸ਼ਹੀਦ ਕਰਤਾ ਅਮਰੀਕਾ ਦੇ ਵਿੱਚ ਭਾਰਤ ਦੀਆਂ ਏਜੰਸੀਆਂ ਨੇ। ਕਮਾਲ ਹੋ ਗਈ, ਬੰਦਾ ਤਿਲ ਤਿਲ ਕਰਕੇ ਉਹਨੇ ਆਪਦਾ ਜੀਵਨ ਘੱਟ ਕਰ ਲਿਆ। 7 ਸਾਲ ਪ੍ਰਕਾਸ਼ ਸਿੰਘ ਬਾਦਲ ਦੀ ਬੇਈਮਾਨ ਦੀ ਸਰਕਾਰ ਨੇ ਇੱਕ ਕਮਰੇ 'ਚ ਬੰਦ ਰੱਖਿਆ, DMC ਦੇ ਇੱਕ ਕਮਰੇ 'ਚ 7 ਸਾਲ ਲਗਾਤਾਰ। ਜਦੋਂ ਅਸੀਂ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲਣ ਗਏ, ਓਏ ਓਏ ਐਂ ਗੱਲ ਕਰੇ ਜਿਵੇਂ ਦੁਸ਼ਮਣ ਨਾਲ ਗੱਲ ਕਰਨੀ ਹੁੰਦੀ ਆ ਕਿ ਬੰਦੀ ਸਿੰਘ ਰਿਹਾਅ ਕਿਵੇਂ ਹੋ ਜਾਣਗੇ। ਇਸ ਕਰਕੇ ਭਰਾਵੋ, ਸੂਰਤ ਸਿੰਘ ਖਾਲਸੇ ਦਾ ਜੋ ਜੀਵਨਾਂ ਨੂੰ ਕੋਈ ਕੁਛ ਕਹੀ ਜਾਵੇ, ਉਹਨੇ ਸੁਨਹਿਰੀ ਅੱਖਰਾਂ 'ਚ ਆਪਣਾ ਨਾਂ ਦਰਜ ਕਰਾ ਲਿਆ। ਗੋਗੀ ਆਇਆ ਅਮਰੀਕਾ 'ਚੋਂ ਤੇ ਫੜ ਕੇ ਬਰਾੜ SSP ਨੇ ਜੇਲ੍ਹ 'ਚ ਭੇਜਤਾ। ਜੇਲ੍ਹ 'ਚ ਰੁਲ ਗਿਆ ਸਾਰਾ ਅਮਰੀਕਾ ਉਹਦਾ ਜਵਾਕ ਦਾ, ਜਾ ਕੇ ਫੇਰ ਟਰੱਕ ਚਲਾਉਣ ਲੱਗ ਗਿਆ। ਇਸ ਕਰਕੇ ਸੂਰਤ ਸਿੰਘ ਖਾਲਸੇ ਦਾ ਜਿੰਨਾ ਇਕੱਠ ਬੈਠਾ, ਜਿਹੜੇ ਬੈਠੇ ਆ, ਮੈਂ ਕਹਿਣਾ ਇੰਨੇ ਹੀ ਬਹੁਤ ਆ, ਕਿਉਂਕਿ ਜਦੋਂ ਅਸੀਂ ਪਾਰਟੀ ਚਲਾਈ ਸੀ 85 ਚ, ਗਿਣਤੀ ਦੇ ਬੰਦੇ ਸੀ। ਫਿਰ ਉਹ ਸਮਾਂ ਆਇਆ ਜਦੋਂ ਲੋਕ ਸਾਡੇ ਮਗਰ ਭੱਜਦੇ ਸੀ। ਇੰਨੇ ਹੀ ਬਹੁਤ ਆ, ਇੰਨੇ ਹੀ। ਤੇ ਇਕੱਠੇ ਹੋ ਕੇ ਉਹਦੀ ਰੀਸ ਸੀ ਇੱਕ ਮਨ ਦੀ ਕਿ ਪੰਥ ਦੀ ਸਰਕਾਰ ਪੰਜਾਬ ਦੀ ਧਰਤੀ ਤੇ ਆਵੇ, ਉਸ ਪੰਥ ਦੀ ਜਿਹੜੀ 84 ਤੋਂ ਬਾਅਦ ਲੋਕਾਂ ਦੇ ਦੁੱਖੜੇ ਸੁਣੇ, ਸ਼ਹੀਦਾਂ ਦੀ ਗੱਲ ਕਰੇ, ਜਿਨ੍ਹਾਂ ਲੋਕਾਂ ਤੇ ਤਸ਼ੱਦਦ ਹੋਇਆ ਉਹਨਾਂ ਦੀ ਗੱਲ ਕਰੇ। ਉਹ ਤਾਂ ਆਊਗੀ ਜੇ ਅਸੀਂ ਸੂਰਤ ਸਿੰਘ ਖਾਲਸੇ ਦੀ ਗੱਲ ਤੇ ਪਹਿਰਾ ਦੇਵਾਂਗੇ। ਸਾਡੇ ਉਹਦੇ ਵਿਚਾਰਾਂ ਨਾਲ ਕਿਸੇ ਬੰਦੇ ਦੇ ਮਤਭੇਦ ਹੋ ਸਕਦੇ ਆ, ਪਰ ਉਹਦੇ ਸਿਧਾਂਤ ਨਾਲ ਕੋਈ ਮਤਭੇਦ ਨਹੀਂ। ਅਸੀਂ ਅੱਜ ਵੀ ਉਹਦੇ ਨਾਲ ਖੜ੍ਹੇ ਆ ਤੇ ਖੜ੍ਹੇ ਵੀ ਸੀ। ਮੈਂ ਸੈਂਕੜੇ ਵਾਰ ਆਪਣੇ ਜ਼ਿਲ੍ਹੇ ਮੋਗੇ ਤੋਂ ਇੱਥੇ ਗੱਡੀਆਂ ਦੇ ਕਾਫਲੇ ਲੈ ਕੇ ਆਉਂਦਾ ਰਿਹਾ, ਨਾਅਰੇ ਲਾਉਂਦੇ ਰਹੇ। ਔਰ ਇਸ ਕਰਕੇ ਕਿਉਂ? ਕਿਉਂਕਿ ਉਹਨਾਂ ਬੰਦਿਆਂ ਦੀ ਗੱਲ ਕਰਦਾ ਸੀ ਜਿਨ੍ਹਾਂ ਦੀ ਕੋਈ ਨਹੀਂ ਕਰਦਾ ਸੀ। ਬੰਦੀ ਸਿੰਘ ਰਿਹਾਅ ਕਰੋ, ਗੁਰਬਖਸ਼ ਸਿੰਘ ਸ਼ਹੀਦ ਹੋ ਗਿਆ, ਇਹਨੂੰ ਵੀ ਮੈਂ ਸ਼ਹੀਦ ਹੀ ਕਹੂੰਗਾ। ਦੋ ਬੰਦੇ ਉਸ ਟੇਟੇ ਪੇਟੇ ਪੈ ਗਏ। ਕੌਮ ਅਜੇ ਸੋਚੇ, ਇਕੱਠੀ ਹੋਵੇ ਤੇ ਇੱਥੇ ਸਰਕਾਰ ਬਣਨੀ ਚਾਹੀਦੀ ਆ। ਸੂਰਤ ਸਿੰਘ ਨੂੰ ਸੱਚੀ ਸ਼ਰਧਾਂਜਲੀ ਇਹੀ ਆ, ਅਸੀਂ ਸਾਰੇ ਇਕੱਤਰ ਹੋ ਕੇ। ਜਥੇਦਾਰ ਗੁਰਦੀਪ ਸਿੰਘ ਬਠਿੰਡੇ ਨੇ ਆਉਣਾ ਸੀ, ਉਹਦੀ ਮਾਤਾ ਰਾਤ ਚੜ੍ਹਾਈ ਕਰ ਗਈ, ਇਸ ਕਰਕੇ ਉਹ ਆ ਨਹੀਂ ਸਕਿਆ।
ਔਰ ਉਹਦਾ ਉੱਥੇ ਵੀ ਸੰਗਤ ਨੇ ਪਹੁੰਚਣਾ, ਪਰ ਇਸ ਪਰਿਵਾਰ ਦੇ ਨਾਲ ਅਸੀਂ ਚਟਾਨ ਵਾਂਗੂ ਖੜ ਗਏ। ਉਹ ਗੋਗੀ, ਜੋ ਤੇਰਾ ਹੁਕਮ ਹੋਊਗਾ, ਤੇਰੀਆਂ ਭੈਣਾਂ ਦਾ ਹੁਕਮ ਹੋਊਗਾ, ਉਹ ਸਾਡੇ ਸਿਰ ਮੱਥੇ ਤੇ। ਤੁਸੀਂ ਕੌਮੀ ਪਰਿਵਾਰ, ਕੌਮ ਦੇ ਬੰਦੇ ਹੋ। ਉਹ ਅੱਜ ਦਾ ਦਿਨ ਉਹ ਦਿਨ ਆ ਜਦੋਂ ਸਰਦਾਰ ਬਘੇਲ ਸਿੰਘ ਹੋਣਾਂ ਨੇ ਦਿੱਲੀ ਤੇ ਝੰਡਾ ਝੁਲਾਤਾ ਸੀ 1783 ਨੂੰ। ਅੱਜ ਦਾ ਦਿਨ ਆ ਤੇ ਸਿੱਖ ਦਿੱਲੀ ਨੂੰ ਬਿੱਲੀ ਕਹਿੰਦੇ ਰਹੇ, ਅੱਜ ਵੀ ਬਿੱਲੀ ਆ। ਅਸੀਂ ਇੱਥੇ ਰਾਜ ਲਿਆਉਣਾ, ਸਾਨੂੰ ਕਿਸੇ ਦੀ ਕੋਈ ਪਰਵਾਹ ਨਹੀਂ। ਪੰਥ ਇਕੱਠਾ ਕਰਨਾ ਸੂਰਤ ਸਿੰਘ ਖਾਲਸੇ ਦੀ ਸੋਚ ਤੇ। ਇੰਨੀਆਂ ਬੇਨਤੀਆਂ ਕਰਦਾ ਹੋਇਆ ਸਾਰੀ ਸੰਗਤ ਦਾ ਧੰਨਵਾਦੀ ਹਾਂ ਜਿੰਨੇ ਤੁਸੀਂ ਆਏ ਹੋ। ਰਾਜੇ ਦੀ ਕਹਿੰਦੇ ਕੁੱਤੀ ਮਰ ਗਈ, ਸਾਰੇ ਲੋਕ ਇਕੱਠੇ ਹੋ ਗਏ, ਰਾਜਾ ਮਰ ਗਿਆ, ਕੋਈ ਨਹੀਂ ਆਇਆ। ਅਸੀਂ ਵੀ ਉਹੇ ਜਿਹੇ ਲੋਕ ਬਣ ਗਏ, ਪਰ ਬਣੋ ਨਾ। ਉਹ ਕੌਣ ਕੌਮ ਦੀ ਖਾਤਰ ਕੁਰਬਾਨੀ ਕਰੂ, ਕੌਣ ਪਰਿਵਾਰ ਉਜਾੜੂਗਾ ਜੇ ਅਸੀਂ ਇਹਨਾਂ ਦੀ ਕਦਰ ਨਾ ਕੀਤੀ? ਸਾਨੂੰ ਕਦਰ ਕਰਨ ਦੀ ਲੋੜ ਆ। ਇੰਨੀਆਂ ਬੇਨਤੀਆਂ ਕਰਦਾ ਹੋਇਆ ਸਾਰੀ ਸੰਗਤ ਵੱਲੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਕਿ ਸੱਚੇ ਸਤਿਗੁਰੂ ਸਾਡੇ ਵਿਛੜੇ ਹੋਏ ਸਾਥੀ ਯੋਧੇ ਦੀ ਰੂਹ ਨੂੰ ਆਪਣੇ ਚਰਨਾਂ ਵਿੱਚ ਥਾਂ ਦੇਈਂ, ਪਿੱਛੇ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖੀਂ, ਸਿੱਖ ਪੰਥ ਦਾ ਹਿੱਸਾ ਬਣ ਕੇ ਕੌਮ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।